ਭਗਤੀ ਦੇ ਗੀਤ। ਤਾਂ ਸਟੇਜ ਦੇ ਉੱਤੇ ਪੇਸ਼ਕਾਰੀ ਦਿੰਦੇ ਸਾਬਕਾ ਫੌਜੀ ਦੀ ਅ, ਜਾਨ ਚਲੀ ਗਈ। ਹਾਰਟ ਅਟੈਕ ਆ ਗਿਆ, ਦਿਲ ਦਾ ਦੌਰਾ ਪੈ ਗਿਆ ਤਾਂ ਫੌਜੀ ਦੀ ਅ, ਜਾਨ ਚਲੀ ਜਾਂਦੀ ਹੈ। ਸਾਬਕਾ ਫੌਜੀ ਜੋ ਸਟੇਜ ਦੇ ਉੱਤੇ ਅ, ਪੇਸ਼ਕਾਰੀ ਦੇ ਰਹੇ ਸੀਗੇ, ਦੇਖ ਸਕਦੇ ਹੋ ਕਿ ਇਹ ਤਸਵੀਰਾਂ ਮੌਕੇ ਦੀਆਂ ਤਸਵੀਰਾਂ ਨੇ। ਹੱਥ ਦੇ ਵਿੱਚ ਤਿਰੰਗਾ ਤਾਂ ਵਰਦੀ ਪਾਈ ਹੋਈ ਪੇਸ਼ਕਾਰੀ ਦਿੱਤੀ ਜਾ ਰਹੀ ਸੀ। ਸਟੇਜ ਦੇ ਉੱਤੇ ਸਾਬਕਾ ਫੌਜੀ ਵੱਲੋਂ ਪੇਸ਼ਕਾਰੀ ਦਿੱਤੀ ਜਾ ਰਹੀ ਸੀਗੀ ਇੱਕ ਦੇਸ਼ ਭਗਤੀ ਦੇ ਗੀਤ ਦੇ ਉੱਤੇ, ਤਾਂ ਉਸੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਆਉਂਦਾ ਹੈ, ਦਿਲ ਦਾ ਦੌਰਾ ਪੈਂਦਾ ਹੈ ਤਾਂ ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਹਾਲਾਂਕਿ ਪਹਿਲਾਂ ਤਾਂ ਲੋਕ ਇਹ ਸਮਝਦੇ ਰਹੇ ਕਿ ਉਹ ਦੇਸ਼ ਭਗਤੀ ਦੇ ਗੀਤ ਦੇ ਉੱਤੇ ਐਕਟਿੰਗ ਕਰ ਰਹੇ ਨੇ। ਦਰਅਸਲ ਇੱਥੇ ਅ, ਪੇਸ਼ਕਾਰੀ ਦਿੱਤੀ ਜਾ ਰਹੀ ਸੀ, ਸਟੇਜ ਦੇ ਉੱਤੇ ਚੜ੍ਹੇ ਹੋਏ ਸੀਗੇ ਸਾਬਕਾ ਫੌਜੀ। ਇਸੇ ਦੌਰਾਨ ਉਹਨਾਂ ਨੂੰ ਪੇਸ਼ਕਾਰੀ ਦਿੰਦੇ ਦਿੰਦੇ ਦਿਲ ਦਾ ਦੌਰਾ ਪੈ ਜਾਂਦਾ ਹੈ ਤਾਂ ਉਹ ਡਿੱਗ ਜਾਂਦੇ ਨੇ, ਤਾਂ ਲੰਮਾ ਪੈ ਜਾਂਦੇ ਨੇ। ਤਾਂ ਲੋਕ ਸੋਚਦੇ ਨੇ ਕਿ ਅ, ਪੇਸ਼ਕਾਰੀ ਦਿੱਤੀ ਜਾ ਰਹੀ ਹੈ ਸਾਬਕਾ ਫੌਜੀ ਦੇ ਵੱਲੋਂ, ਤਾਂ ਲੋਕ ਤਾੜੀਆਂ ਵਜਾਉਂਦੇ ਰਹਿੰਦੇ ਨੇ, ਸੋਚਦੇ ਨੇ ਕਿ ਪੇਸ਼ਕਾਰੀ ਦਿੱਤੀ ਜਾ ਰਹੀ ਹੈ, ਪਰਫਾਰਮੈਂਸ ਕੀਤੀ ਜਾ ਰਹੀ ਹੈ, ਤਾਂ ਲੋਕ ਤਾੜੀਆਂ ਮਾਰਦੇ ਨੇ, ਪਰ ਫੌਜੀ ਦੀ ਜਾਨ ਚਲੀ ਗਈ ਹੈ ਸਟੇਜ ਦੇ ਉੱਤੇ। ਦਰਅਸਲ ਇਹ ਫੌਜੀ ਅ, ਸਾਬਕਾ ਫੌਜੀ ਵੱਲੋਂ ਪੇਸ਼ਕਾਰੀ ਦਿੱਤੀ ਜਾ ਰਹੀ ਸੀਗੀ। ਤਾਂ ਇੱਕ ਸਮਾਗਮ ਸੀਗਾ, ਸਮਾਗਮ ਦੇ ਵਿੱਚ ਸਟੇਜ ਦੇ ਉੱਤੇ ਅ, ਸਾਬਕਾ ਫੌਜੀ ਪੇਸ਼ਕਾਰੀ ਦੇ ਰਹੇ ਸੀ। ਇਸੇ ਦੌਰਾਨ ਪੇਸ਼ਕਾਰੀ ਦਿੰਦੇ ਦਿੰਦੇ ਪੈ- ਦੇਸ਼ ਭਗਤੀ ਦੇ ਪਹਿਲਾਂ ਤਾਂ ਉਹ ਗੀਤ ਗਾ ਰਹੇ ਸੀਗੇ, ਉਸ ਦੇ ਉੱਤੇ ਐਕਟਿੰਗ ਕੀਤੀ ਜਾ ਰਹੀ ਸੀਗੀ ਉਹਨਾਂ ਦੇ ਵੱਲੋਂ, ਤਾਂ ਇਸੇ ਦੌਰਾਨ ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ ਹੈ। ਐਕਟਿੰਗ ਕਰਦੇ ਕਰਦੇ ਉਹ ਥੱਲੇ ਡਿੱਗ ਜਾਂਦੇ ਨੇ, ਤਾਂ ਲੋਕ ਸਮਝ ਐਕਟਿੰਗ ਕੀਤੀ ਜਾ ਰਹੀ ਹੈ, ਲੋਕ ਅ, ਤਾੜੀਆਂ ਮਾਰਦੇ ਰਹਿੰਦੇ ਨੇ, ਪਰ ਸਾਬਕਾ ਫੌਜੀ ਉੱਠਦੇ ਨਹੀਂ। ਜਦੋਂ ਤੱਕ ਪਤਾ ਚੱਲਦਾ ਹੈ, ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਉਹਨਾਂ ਦੀ ਮੌਤ ਹੋ ਚੁੱਕੀ ਸੀ। ਡਾ- ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਦੱਸ ਦਈਏ ਕਿ ਇਹ ਮਾਮਲਾ ਐਮਪੀ ਦਾ ਹੈ। ਐਮਪੀ ਦੇ ਅ, ਇੰਦੌਰ ਸ਼ਹਿਰ ਦੇ ਵਿੱਚ ਇਹ, ਅ, ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਇੰਦੌਰ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਸਾਬਕਾ ਫੌਜੀ ਬਲਜੀਤ ਸਿੰਘ ਹੁਣੀ ਆਪਣੀ ਟੀਮ ਦੇ ਨਾਲ ਸਟੇਜ ਦੇ ਉੱਤੇ ਅ, ਪੇਸ਼ਕਾਰੀ ਦੇ ਰਹੇ ਸੀਗੇ, ਤਾਂ ਉਸੇ ਦੌਰਾਨ ਉਹਨਾਂ ਦੀ ਅ, ਜਾਨ ਚਲੀ ਗਈ। ਦਿਲ ਦਾ ਦੌਰਾ ਪੈਂਦਾ ਹੈ ਉਹਨਾਂ ਨੂੰ। ਅ, ਬਲਜੀਤ ਸਿੰਘ ਇੱਥੇ ਆਪਣੀ ਟੀਮ ਦੇ ਨਾਲ ਸਮਾਗਮ ਸੀਗਾ, ਸਟੇਜ ਦੇ ਉੱਤੇ ਚੜ੍ਹੇ ਹੋਏ ਸੀ, ਅ, ਪੇਸ਼ਕਾਰੀ ਉਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਸੀਗੀ। ਤਾਂ ਬਲਜੀਤ ਅ, ਇੰਦੌਰ ਦੇ ਤੇਜਾ ਜੀ ਨਗਰ ਦੇ ਰਹਿਣ ਵਾਲੇ ਸਨ। ਤਾਂ ਦੇਸ਼ ਭਗਤੀ ਦੇ ਗੀਤਾਂ ਦੇ ਉੱਤੇ ਇਹ ਪੇਸ਼ਕਾਰੀ ਚੱਲ ਰਹੀ ਸੀ। ਇੱਕ ਹਾਲ ਦੇ ਵਿੱਚ ਦੇਖ ਸਕਦੇ ਹੋ ਕਿ ਅ, ਇੱਥੇ ਅ, ਪ੍ਰੋਗਰਾਮ ਹੋ ਰਿਹਾ ਹੈ, ਯੋਗਾ ਦਾ ਪ੍ਰੋਗਰਾਮ ਸੀਗਾ। ਇਸ ਯੋਗਾ ਦੇ ਪ੍ਰੋਗਰਾਮ ਦੇ ਵਿੱਚ ਲੋਕ ਪਹੁੰਚੇ ਹੋਏ ਸੀਗੇ। ਅ, ਤਾਂ ਸਾਬਕਾ ਫੌਜੀ ਬਲਜੀਤ ਸਿੰਘ ਤੇ ਉਹਨਾਂ ਦੀ ਅ, ਟੀਮ ਵੀ ਇੱਥੇ ਪਹੁੰਚੀ ਹੋਈ ਸੀ, ਜਿਨ੍ਹਾਂ ਵੱਲੋਂ ਇੱਥੇ ਪਰਫਾਰਮੈਂਸ ਕੀਤੀ ਜਾ ਰਹੀ ਸੀ, ਪੇਸ਼ਕਾਰੀ ਅ, ਕੀਤੀ ਜਾ ਰਹੀ ਸੀ। ਦੇਸ਼ ਭਗਤੀ ਦੇ ਗੀਤਾਂ ਦੇ ਉੱਪਰ ਉਹ ਪੇਸ਼ਕਾਰੀ ਦੇ ਰਹੇ ਸੀਗੇ। ਹੱਥ ਦੇ ਵਿੱਚ ਅ, ਤਿਰੰਗਾ ਸੀਗਾ, ਸਰੀਰ ਦੇ ਉੱਤੇ ਵਰਦੀ ਪਾਈ ਹੋਈ ਸੀ, ਤਾਂ ਜ਼ੁਬਾਨ ਦੇ ਉੱਤੇ ਦੇਸ਼ ਭਗਤੀ ਦੇ ਗੀਤ ਸੀਗੇ। ਤਾਂ ਪੇਸ਼ਕਾਰੀ ਅ, ਕਰਦੇ ਕਰਦੇ, ਐਕਟਿੰਗ ਕਰਦੇ ਕਰਦੇ ਉਹ ਥੱਲੇ ਡਿੱਗ ਜਾਂਦੇ ਨੇ ਅਚਾਨਕ ਦੇ ਨਾਲ। ਤਾਂ ਲੋਕ ਸਮਝਦੇ ਨੇ ਕਿ ਉਹ ਐਕਟਿੰਗ ਕਰ ਰਹੇ ਨੇ, ਤਾਂ ਉਹਨਾਂ ਦੀ ਅ, ਜਾਨ ਚਲੀ ਜਾਂਦੀ। ਜਦੋਂ ਤੱਕ ਪਤਾ ਚੱਲਦਾ ਹੈ ਕਿ ਅ, ਕਾਫੀ ਦੇਰ ਤੱਕ ਜਦੋਂ ਬਲਜੀਤ ਸਿੰਘ ਹੁਣੀ ਅ, ਨਹੀਂ ਉੱਠੇ ਤਾਂ ਦੇਖਿਆ ਗਿਆ ਤਾਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀਗਾ, ਜਿਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ।
ਬਲਜੀਤ ਸਿੰਘ ਹੁਣਾਂ ਦੀ ਜਾਨ ਚਲੀ ਗਈ ਸਟੇਜ ਦੇ ਉੱਤੇ ਹੀ। ਦੇਖ ਸਕਦੇ ਹੋ, ਇਹ ਮੌਕੇ ਦੀਆਂ ਤਸਵੀਰਾਂ ਨੇ। ਦੱਸਿਆ ਜਾ ਰਿਹਾ ਕਿ ਇੱਥੇ ਯੋਗਾ ਦਾ ਸਮਾਗਮ ਸੀਗਾ, ਜਿੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸੀਗੇ। ਤਾਂ ਬਲਜੀਤ ਸਿੰਘ ਹੁਣੀ ਵੀ ਆਪਣੀ ਟੀਮ ਦੇ ਨਾਲ ਇੱਥੇ ਪਹੁੰਚਦੇ ਨੇ, ਤਾਂ ਉਹ ਆਪਣੀ ਟੀਮ ਦੇ ਨਾਲ ਇੱਥੇ ਦੇਸ਼ ਭਗਤੀ ਦੇ ਗੀਤ ਦੇ ਉੱਤੇ ਪੇਸ਼ਕਾਰੀ ਕਰ ਦਿੰਦੇ ਨੇ। ਤਾਂ ਇਸੇ ਦੌਰਾਨ ਦੇਸ਼ ਭਗਤੀ ਦੇ ਗੀਤ ਗਾਉਂਦੇ ਨੇ, ਹੱਥ ਦੇ ਵਿੱਚ ਤਿਰੰਗਾ ਹੁੰਦਾ ਹੈ ਉਹਨਾਂ ਦੇ, ਤਾਂ ਪੇਸ਼ਕਾਰੀ ਕੀਤੀ ਜਾਂਦੀ ਹੈ ਉਹਨਾਂ ਦੇ ਵੱਲੋਂ। ਤਾਂ ਪੇਸ਼ਕਾਰੀ ਐਕਟਿੰਗ ਕਰਦੇ ਕਰਦੇ ਅਚਾਨਕ ਉਹ ਥੱਲੇ ਡਿੱਗ ਜਾਂਦੇ ਨੇ, ਤਾਂ ਲੰਮਾ ਪੈ ਜਾਂਦੇ ਨੇ। ਲੋਕ ਸੋਚਦੇ ਨੇ ਉਹਨਾਂ ਦੇ ਵੱਲੋਂ ਗੀਤ ਦੇ ਉੱਤੇ, ਦੇਸ਼ ਭਗਤੀ ਦੇ ਗੀਤ ਦੇ ਉੱਤੇ ਐਕਟਿੰਗ ਕੀਤੀ ਜਾ ਰਹੀ ਹੈ, ਤਾਂ ਲੋਕ ਉੱਥੇ ਤਾੜੀਆਂ ਵੀ ਵਜਾਉਂਦੇ ਨੇ। ਤਾਂ ਕਾਫੀ ਦੇਰ ਤੱਕ ਬਲਜੀਤ ਹੁਣੀ ਉੱਠਦੇ ਨਹੀਂ, ਜਿਸ ਤੋਂ ਬਾਅਦ ਚੈੱਕ ਕੀਤਾ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਸਿਹਤ ਵਿਗੜ ਗਈ ਹੈ, ਜਿਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਇਹ ਤਸਵੀਰ ਸਾਹਮਣੇ ਆਈ ਹੈ, ਇੰਦੌਰ ਦੇ ਵਿੱਚੋਂ ਤਸਵੀਰ ਸਾਹਮਣੇ ਆਈ ਹੈ, ਜਿੱਥੇ ਇੱਕ ਸਾਬਕਾ ਫੌਜੀ ਦੀ ਜਾਨ ਚਲੀ ਗਈ ਹੈ, ਜਿਨ੍ਹਾਂ ਦੇ ਹੱਥ ਦੇ ਵਿੱਚ ਤਿਰੰਗਾ, ਜ਼ੁਬਾਨ ਦੇ ਉੱਤੇ ਦੇਸ਼ ਭਗਤੀ ਦੇ ਗੀਤ ਸੀਗੇ, ਤਾਂ ਸਰੀਰ ਦੇ ਉੱਤੇ ਵਰਦੀ।